ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜਗਰਾਜ ਸਿੰਘ, ਤੁਸੀਂ ਦੇਖ ਰਹੇ ਹੋ Ajit WebTV. Haryana ਦੇ ਵਿੱਚ ਚੋਣ ਦੰਗਲ ਭਖ ਚੁੱਕਿਆ ਹੈ ਤੇ ਹੁਣ ਵਿਧਾਨ ਸਭਾ ਚੋਣਾਂ ਦੇ ਮੈਦਾਨ ਵਿੱਚ ਸਟਾਰ ਪ੍ਰਚਾਰਕਾਂ ਦੀ ਗੂੰਜ ਜਿਹੜੀ ਸੁਣਾਈ ਦੇਵੇਗੀ। ਸੋ ਭਾਜਪਾ ਤੇ Congress ਨੇ ਸਟਾਰ ਪ੍ਰਚਾਰਕਾਂ ਦੀ ਸੂਚੀ ਜਿਹੜੀ ਜਾਰੀ ਕਰ ਦਿੱਤੀ ਹੈ। ਸੋ ਬੀਤੇ ਦਿਨ ਭਾਜਪਾ ਨੇ ਇਸ ਨੂੰ ਜਾਰੀ ਕੀਤਾ ਸੀਗਾ ਤੇ ਹੁਣ Congress ਨੇ ਵੀ ਇਸ ਜਿਹੜੀ ਸੂਚੀ ਹੈ ਜਾਰੀ ਕਰ ਦਿੱਤੀ ਹੈ। ਸੋ ਦੱਸ ਦਈਏ ਕਿ ਪ੍ਰਧਾਨ ਮੰਤਰੀ Narendra Modi, Amit Shah, ਸੋਨੀਆ ਅਤੇ Priyanka Gandhi ਵੀ ਹਿੱਸਾ ਲੈ ਰਹੇ ਨੇ ਇਹਨਾਂ ਚੋਣਾਂ ਦੇ ਪ੍ਰਚਾਰ ਦੇ ਵਿੱਚ। ਸੋ ਇੰਨਾ ਹੀ ਨਹੀਂ ਕਿ ਇਸ ਵਾਰ ਜਿਹੜਾ ਸਟਾਰ ਪ੍ਰਚਾਰਕਾਂ ਦੀ ਸੂਚੀ ਦੇ ਵਿੱਚ ਖਿਡਾਰੀ ਵੀ ਸ਼ਾਮਲ ਹਨ। ਸੋ ਭਾਜਪਾ, Congress ਅਤੇ ਆਪ ਨੇ ਸੂਚੀਆਂ ਜਿਹੜੀਆਂ ਜਾਰੀ ਕਰ ਦਿੱਤੀਆਂ ਨੇ ਜਿਨ੍ਹਾਂ ਨੇ ਚੋਣ ਪ੍ਰਚਾਰ ਮੁਹਿੰਮ ਦੇ ਵਿੱਚ ਹਿੱਸਾ ਲੈਣਾ ਹੈ। ਸੋ Congress ਸੱਤਾ 'ਚ ਆ ਵਾਪਸੀ ਲਈ ਜਿਹੜਾ ਸਹੀ ਰਣਨੀਤੀ ਇਸ ਵੇਲੇ ਖੇਡਦੀ ਹੋਈ ਨਜ਼ਰ ਆ ਰਹੀ ਹੈ। ਖਾਸ ਗੱਲ ਇਹ ਹੈ ਕਿ Congress ਦੋ ਹਜ਼ਾਰ ਪੰਜ ਅਤੇ ਦੋ ਹਜ਼ਾਰ ਚੌਦਾਂ ਤੱਕ ਜਿਹੜੀ Congress ਸੱਤਾ 'ਚ ਰਹੀ ਸੀਗੀ ਤੇ ਦੋ ਹਜ਼ਾਰ ਪੰਜ ਦੇ ਵਿੱਚ Congress ਨੇ ਨੱਬੇ ਵਿੱਚੋਂ ਸਤਾਹਠ ਸੀਟਾਂ ਜਿਹੜੀਆਂ ਜਿੱਤੀਆਂ ਸਨ, ਜਦੋਂ ਕਿ ਦੋ ਹਜ਼ਾਰ ਨੌ ਦੇ ਵਿੱਚ ਇਸ ਨੇ ਇੱਕ ਸੌ ਚਾਲੀ ਸੀਟਾਂ ਜਿੱਤ ਕੇ ਆਜ਼ਾਦ ਵਿਧਾਇਕਾਂ ਦੇ ਸਮਰਥਨ ਦੇ ਨਾਲ ਸਰਕਾਰ ਬਣਾਈ ਸੀ। ਸੋ ਦੋ ਹਜ਼ਾਰ ਚੌਦਾਂ ਦੇ ਵਿੱਚ Congress ਨੇ ਸਿਰਫ ਪੰਦਰਾਂ ਵਿਧਾਇਕ ਚੁਣੇ ਗਏ ਸਨ, ਜਦੋਂ ਕਿ ਦੋ ਹਜ਼ਾਰ ਉੱਨੀ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ Congress ਦੇ ਇਕੱਤੀ ਵਿਧਾਇਕ ਚੁਣੇ ਗਏ ਸੀ। ਜੀ ਹਾਂ, ਇਸ ਸਾਲ ਜੂਨ ਵਿੱਚ ਹੋਈਆਂ ਲੋਕ ਸਭਾ ਚੋਣਾਂ ਵਿੱਚ Congress ਨੇ ਤਰਤਾਲੀ ਫੀਸਦੀ ਵੋਟਾਂ ਨਾਲ ਪੰਜ ਸੀਟਾਂ ਜਿੱਤੀਆਂ ਨੇ। ਸੋ ਇਸ ਜਿੱਤ ਤੋਂ ਬਾਅਦ ਜਿਹੜਾ ਵਾ Congress ਆਗੂ ਜਿਹੜੇ ਨੇ ਉਹਨਾਂ ਦੇ ਵਰਕਰ ਕਾਫੀ ਉਤਸ਼ਾਹਤ ਨਜ਼ਰ ਆ ਰਹੇ ਨੇ ਅਤੇ Congress ਅੱਗੇ ਵੱਲ ਵਧ ਰਹੀ ਹੈ। ਸੋ ਟਿਕਟਾਂ ਦੀ ਚੋਣ ਨੂੰ ਲੈ ਕੇ Congress ਨੇ ਡੂੰਘਾਈ ਨਾਲ ਵਿਚਾਰ ਵਟਾਂਦਰਾ ਕੀਤਾ ਅਤੇ ਇਸ ਤੋਂ ਬਾਅਦ ਹੀ ਜਿਹੜਾ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ। ਸੋ ਪਾਰਟੀ 'ਚ ਕਾਫੀ 'ਚ ਜਿਹੜਾ ਖਾਸ ਗੱਲਬਾਤ ਕੀਤੀ ਗਈ ਸੀ, ਸਰਵੇਖਣ ਦੇ ਉਮੀਦਵਾਰਾਂ ਦੀ ਜਿਹੜੀ ਸੂਚੀ ਹੈ ਇੱਕ ਦੋ ਵਾਰ ਆਈ ਹੈ। ਬਗਾਵਤ ਤੋਂ ਲੱਗਦਾ ਹੈ ਕਿ ਭਾਜਪਾ ਆ ਗਈ ਹੈ, ਪਰ ਭਾਜਪਾ ਦੇ ਮੁਕਾਬਲੇ Congress ਇਨੋਲਾ ਬਸਪਾ ਗੱਠਜੋੜ ਜਿਹੜਾ ਰਾਹੁਲ ਅਤੇ ਪ੍ਰਿਯੰਕਾ ਦੀਆਂ ਰੈਲੀਆਂ ਦੀ ਸਭ ਤੋਂ ਵੱਧ ਮੰਗ ਹੈ। ਸੋ ਇਸ ਵਾਰੀ Haryana ਦੇ ਵਿੱਚ Mayawati ਵੀ ਜਿਹੜੀ ਚਾਰ ਰੈਲੀਆਂ ਕਰੇਗੀ। ਸੋ Haryana ਦੇ ਵਿੱਚ ਜਿਹੜੀਆਂ ਵਿਧਾਨ ਸਭਾ ਚੋਣਾਂ ਹੋ ਰਹੀਆਂ ਨੇ, ਅਜੇ ਤੱਕ ਇਨੋਲਾ ਤੇ ਬਸਪਾ ਵੱਲੋਂ ਇਕੱਠੇ ਸਟਾਰ ਜਿਹੜੇ ਪ੍ਰਚਾਰਕਾਂ ਦੀ ਜਿਹੜੀ ਸੂਚੀ ਆ ਉਹ ਜਾਰੀ ਨਹੀਂ ਕੀਤੀ ਗਈ। ਸੋ ਓਲੰਪੀਅਨ ਖਿਡਾਰੀ ਜਿਹੜੇ Vinesh Phogat Congress ਦੇ ਵਿੱਚ ਇਸ ਵਾਰੀ ਸ਼ਾਮਲ ਹੋ ਚੁੱਕੇ ਨੇ। ਸੋ ਉੱਥੇ ਜਿਹੜਾ ਭਾਜਪਾ ਨੇ ਵੀ ਜਿਹੜਾ ਪਹਿਲਵਾਨ Babita Phogat ਨੂੰ ਸਟਾਰ ਪ੍ਰਚਾਰਕ ਬਣਾਇਆ ਹੈ। ਸੋ ਇਸ ਵਾਰੇ ਇਸ ਜਿਹੜੇ Haryana ਦੇ ਜਿਹੜੇ ਚੋਣ ਦੰਗਲ ਹੈ ਇਹਦੇ ਵਿੱਚ ਪਹਿਲਵਾਨ ਆਪਸ ਵਿੱਚ ਭਿੜਦੇ ਹੋਏ ਨਜ਼ਰ ਆਉਣਗੇ। ਸੋ ਪਹਿਲਾਂ ਕੁਸ਼ਤੀ ਵਿੱਚ ਭਿੜਦੇ ਸਨ, ਲੇਕਿਨ ਇਸ ਵਾਰੀ ਜਿਹੜਾ ਰਾਜਨੀਤੀ ਜਿਹੜਾ ਦੰਗਲ ਸ਼ੁਰੂ ਹੋ ਚੁੱਕਿਆ Haryana ਦਾ ਵਿੱਚ, ਉਹਦੇ ਵਿੱਚ ਪਹਿਲਵਾਨ ਆਪਸ ਦੇ ਵਿੱਚ ਭਿੜਦੇ ਹੋਏ ਨਜ਼ਰ ਆਉਣਗੇ। ਸੋ ਦੱਸ ਦਈਏ ਕਿ Mayawati ਸਿਰਸਾ, ਜੀਂਦ, ਅੰਬਾਲਾ ਅਤੇ ਫਰੀਦਾਬਾਦ ਜਾਂ ਪਲਵਲ ਵਿੱਚ ਰੈਲੀਆਂ ਕਰੇਗੀ। ਇਸ ਤੋਂ ਇਲਾਵਾ ਸਾਬਕਾ ਮੁੱਖ ਮੰਤਰੀ ਅਤੇ ਇਨੈਲੋ ਸੁਪਰੀਮੋ ਓਮ ਪ੍ਰਕਾਸ਼ ਚੌਟਾਲਾ ਵੀ ਸੂਬੇ ਵਿੱਚ ਪ੍ਰਦਰਸ਼ਨ ਕਰਨਗੇ। ਸੋ ਸਿਆਸੀ ਅਬਜ਼ਰਵਰਾਂ ਦਾ ਜਿਹੜਾ ਮੰਨਣਾ ਹੈ ਕਿ ਇਸ ਵਾਰ ਜਿਹੜਾ ਕਾਨਵੋਜ Haryana ਦੀਆਂ ਕਈ ਵਿਧਾਨ ਸਭਾਵਾਂ ਵਿੱਚ Rahul Gandhi ਅਤੇ Priyanka Gandhi ਦੀਆਂ ਹੋਰ ਰੈਲੀਆਂ ਦਾ ਆਯੋਜਨ ਕਰਨਾ ਚਾਹੁੰਦੇ ਹਨ। Priyanka Gandhi ਸੰਸਦੀ ਚੋਣਾਂ ਵਿੱਚ ਸਿਰਸਾ ਵਿੱਚ ਰਹਿੰਦੇ ਹੋਏ ਉਹਨਾਂ ਨੇ ਪਾਣੀਪਤ ਵਿੱਚ ਰੋਡ Rally ਨੂੰ ਜਿਹੜਾ ਸੰਬੋਧਨ ਕੀਤਾ। ਸੋ ਇਸੇ ਤਰ੍ਹਾਂ Rahul Gandhi ਨੇ ਚਰਖੀ ਦਾਦਰੀ ਅਤੇ ਸੋਨੀਪਤ ਵਿੱਚ ਰੈਲੀਆਂ ਨੂੰ ਸੰਬੋਧਨ ਕੀਤਾ ਸੀ।
ਸੋ ਮੰਨਿਆ ਜਾ ਰਿਹਾ ਹੈ ਕਿ ਇਸ ਵਾਰ ਸਿਰਫ ਦੋ ਰਾਜਾਂ Haryana ਅਤੇ ਜੰਮੂ ਕਸ਼ਮੀਰ ਵਿੱਚ ਹੀ ਚੋਣਾਂ ਹਨ। ਸੋ ਇਸ ਲਈ Haryana ਦੇ ਸਾਰੇ ਵੱਡੇ ਆਗੂ ਆਪਣੇ ਆਪਣੇ ਇਲਾਕਿਆਂ ਦੇ ਵਿੱਚ Rahul Gandhi ਦੀਆਂ ਰੈਲੀਆਂ ਕਰਨਾ ਚਾਹੁੰਦੇ ਨੇ। ਮਹਾਰਾਸ਼ਟਰ ਵਰਗੇ ਵੱਡੇ ਸੂਬੇ 'ਚ ਜਿਹੜਾ ਚੋਣਾਂ ਨਾ ਹੋਣ ਕਾਰਨ ਚੋਟੀ ਦੇ ਨੇਤਾਵਾਂ ਦਾ ਜਿਹੜਾ ਪ੍ਰੋਗਰਾਮ ਵੀ ਰੁੱਝਿਆ ਹੋਇਆ ਨਹੀਂ ਹੈ ਤੇ ਮੰਨਿਆ ਜਾ ਰਿਹਾ ਹੈ ਕਿ ਇਸ ਵਾਰ Haryana ਦੀਆਂ ਵਿਧਾਨ ਸਭਾ ਚੋਣਾਂ 'ਚ Congress ਦੇ ਵੱਡੇ ਨੇਤਾਵਾਂ ਦੀਆਂ ਕਈ ਰੈਲੀਆਂ ਹੋਣਗੀਆਂ। ਸੋ ਦੱਸ ਦਈਏ ਕਿ ਪੀਐਮ ਮੋਦੀ ਸਮੇਤ BJP ਨੇ ਚਾਲੀ ਜਿਹੜੇ ਸਟਾਰ ਪ੍ਰਚਾਰਕ ਆ ਉਹਨਾਂ ਦੀ ਸੂਚੀ ਅਨਾਉਂਸ ਕਰ ਦਿੱਤੀ ਹੈ। ਸੋ ਜਿਹਦੇ ਵਿੱਚ ਪ੍ਰਧਾਨ ਮੰਤਰੀ Narendra Modi, ਜਗਤ ਪ੍ਰਕਾਸ਼ ਨੱਡਾ, ਰਾਜਨਾਥ ਸਿੰਘ, Amit Shah ਹੋਣਗੇ। ਸੋ ਇਹ ਇਸ ਦੇ ਨਾਲ ਜਿਹੜਾ Congress ਨੇ ਵੀ ਆਪਣੇ ਚਾਲੀ ਸਟਾਰ ਪ੍ਰਚਾਰਕਾਂ ਦੀ ਜਿਹੜੀ ਸੂਚੀ ਜਾਰੀ ਕੀਤੀ, ਉਹਨਾਂ ਦੇ ਵਿੱਚ ਅਹਿਮ ਨੇ Sonia Gandhi, Rahul Gandhi, Priyanka Gandhi, ਮੱਲਿਕਾ ਅਰਜੁਨ ਖੜਗੇ, Bajrang Punia ਤੇ Vinesh Phogat ਹੋਣਗੇ। ਸੋ ਜਿਨ੍ਹਾਂ ਨੇ ਚੋਣਾਂ ਤੋਂ ਪਹਿਲਾਂ ਜਿਹੜੀ Congress ਜਿਹੜੀ ਜੁਆਇਨ ਕੀਤੀ ਹੈ। ਸੋ ਇਸ ਦੇ ਨਾਲ ਹੀ ਜਿਹੜੀ ਆਪ ਜਿਹੜੀ ਆਪ ਦੇ ਵੱਲੋਂ ਵੀ ਆਪਣੀਆਂ ਜਿਹੜੀਆਂ ਚਾਲੀ ਜਿਹੜੇ ਸਟਾਰ ਪ੍ਰਚਾਰਕ ਨੇ, ਸਟਾਰ ਜਿਹੜੇ ਚਾਲੀ ਉਹਨਾਂ ਦੇ ਸਟਾਰ ਪ੍ਰਮੋਟਰ ਨੇ, ਰੈਲੀਆਂ ਦੇ ਵਿੱਚ ਇਹਨਾਂ ਨੇ ਹਿੱਸਾ ਲੈਣਾ ਹੈ, ਰੈਲੀਆਂ ਨੂੰ ਸੰਬੋਧਨ ਕਰਨਾ ਹੈ, ਉਹਨਾਂ ਦੀ ਵੀ ਸੂਚੀ ਜਿਹੜੀ ਜਾਰੀ ਜਾਰੀ ਕਰ ਦਿੱਤੀ ਗਈ ਹੈ, ਜਿਹਦੇ ਵਿੱਚ ਭਗਵੰਤ ਮਾਨ ਸਮੇਤ ਜਿਹੜੇ ਅਰਵਿੰਦ ਕੇਜਰੀਵਾਲ, ਸੁਨੀਤਾ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਤੇ ਸੰਜੇ ਸਿੰਘ ਸ਼ਾਮਲ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ Haryana ਦੇ ਵਿੱਚ ਜਿਹੜਾ ਦੰਗਲ ਹੈ ਕਾਫੀ ਜ਼ੋਰਾਂ ਤੇ ਮਗਿਆ ਹੋਇਆ ਨਜ਼ਰ ਆਉਣਾ ਹੈ, ਕਿਉਂਕਿ ਆਮੋ ਸਾਹਮਣੇ ਟੱਕਰਾਂ ਜਿਹੜੀਆਂ ਸ਼ੁਰੂ ਹੋ ਚੁੱਕੀਆਂ ਨੇ। ਜੇ BJP ਨੇ ਜੇ Congress ਨੇ ਜਿਹੜਾ ਫੋਗਾਟ ਨੂੰ ਜਿਹੜਾ ਸਾਹਮਣੇ ਲਿਆਂਦਾ ਹੈ ਤਾਂ ਉਧਰੋਂ Babita Phogat ਨੂੰ BJP ਨੇ ਸਾਹਮਣੇ ਲਿਆ ਦਿੱਤਾ ਹੈ। ਸੋ ਪਹਿਲਾਂ ਤਾਂ ਜਿਹੜਾ ਦੰਗਲ ਸੀਗਾ ਕੁਸ਼ਤੀ ਦਾ ਹੁੰਦਾ ਸੀ, ਤੋਂ ਇਸ ਵਾਰੀ ਜਿਹੜਾ Haryana ਦੇ ਵਿੱਚ BJP ਤੇ Congress ਦੇ ਵਿਚਾਲੇ ਆਪ ਜਿਹੜੇ ਪਹਿਲਵਾਨ ਨੇ ਚੋਣ ਦੰਗਲ ਦੇ ਵਿੱਚ ਭਿੜਦੇ ਹੋਏ ਨਜ਼ਰ ਆਉਣਗੇ। ਸੋ ਇਸ ਤਰ੍ਹਾਂ ਖਬਰਾਂ ਨਾਲ ਜੁੜੇ ਰਹਿਣ ਲਈ ਤੁਸੀਂ ਦੇਖਦੇ ਰਹੋ Ajit WebTV ਤੇ ਮੈਨੂੰ ਦਿਓ ਇਜਾਜ਼ਤ।